ਕਪੂਰਥਲਾ ਦੇ ਥਾਣਾ ਬੇਗੋਵਾਲ ਦੇ ਅਧੀਨ ਪੈਂਦੇ ਪਿੰਡ ਚਕੋਕੀ ਦੇ ਮੈਂਬਰ ਪੰਚਾਇਤ ਨਾਲ ਅਣਪਛਾਤਿਆਂ ਨਕਾਬਪੋਸ਼ ਲੁਟੇਰਿਆਂ ਵੱਲੋਂ ਲੁੱਟ-ਖੋਹ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਪੀੜਤ ਮੈਂਬਰ ਪੰਚਾਇਤ ਬਲਕਾਰ ਸਿੰਘ ਜੋਤੀ ਪੁੱਤਰ ਪ੍ਰਕਾਸ਼ ਸਿੰਘ ਵਾਸੀ ਚਕੋਕੀ ਨੇ ਦੱਸਿਆ ਕਿ ਉਹ ਡੀਜੇ ਦਾ ਕੰਮ ਕਰਦਾ ਹੈ ਤੇ ਬੀਤੀ 6 ਫਰਵਰੀ ਰਾਤ 9:30 ਵਜੇ ਇਬਰਾਹੀਮਵਾਲ ਪੈਲੇਸ ਵਿਖੇ ਕੰਮ ਮੁਕਾ ਕੇ ਆਪਣੀ ਲੇਬਰ ਵਾਲੇ ਇੱਕ ਲੜਕੇ ਨੂੰ ਮੋਟਰਸਾਈਕਲ ਤੇ ਬਿਠਾ ਕੇ ਪਿੰਡ ਮਕਸੂਦਪੁਰ ਛੱਡਣ ਜਾ ਰਿਹਾ ਸੀ। ਜਦੋਂ ਉਹ ਮਕਸੂਦਪੁਰ ਦੇ ਰਸਤੇ ਦੇ ਅੱਧ ਵਿੱਚ ਪਹੁੰਚਿਆ ਤਾਂ ਪਿੱਛੋਂ ਦੀ ਦੋ ਨਕਾਬਪੋਸ਼ ਲੁਟੇਰੇ ਆਏ ਤੇ ਮੇਰੇ ਵਿੱਚ ਮੋਟਰਸਾਈਕਲ ਮਾਰ ਕੇ ਥੱਲੇ ਸੁੱਟ ਦਿੱਤਾ ਤੇ ਮੇਰੇ ਤੇ ਦਾਤਰ ਨਾਲ ਵਾਰ ਕੀਤੇ ਤੇ ਜ਼ਖਮੀ ਕਰਕੇ ਮੇਰੇ ਕੋਲੋਂ ਪਰਸ, ਜਿਸ ਵਿੱਚ 18,000 ਦੀ ਨਕਦੀ ਤੋਂ ਇਲਾਵਾ ਲਾਇਸੈਂਸ, ਆਧਾਰ ਕਾਰਡ, ਪੈਨ ਕਾਰਡ ਤੇ ਹੋਰ ਜ਼ਰੂਰੀ ਦਸਤਾਵੇਜ਼ ਤੇ ਹੈਂਡ ਬੈਗ, ਜਿਸ ਵਿੱਚ 12,000 ਦੀ ਨਕਦੀ ਖੋਹ ਕੇ ਮੁੜ ਇਬਰਾਹੀਮਵਾਲ ਨੂੰ ਭੱਜ ਗਏ। ਉਹਨੇ ਦੱਸਿਆ ਕਿ ਮੈਂ ਡਰਦਾ ਘਰ ਆਇਆ ਤੇ ਸਵੇਰੇ ਇਸ ਸਬੰਧੀ ਬੇਗੋਵਾਲ ਪੁਲਿਸ ਨੂੰ ਇਤਲਾਹ ਦਿੱਤੀ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ। ਆਓ ਦੇਖਦੇ ਹਾਂ ਕਪੂਰਥਲਾ ਤੋਂ ਸਾਡੇ ਪੱਤਰਕਾਰ ਨਿਰਮਲ ਸਿੰਘ ਦੀ ਇਹ ਰਿਪੋਰਟ।
ਹਾਂਜੀ ਭਾਈ, ਕੀ ਨਾਮ ਆਪਣਾ?
ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਨਾਂ ਜੋਤੀ ਆ ਤੇ ਵੱਡਾ ਨਾਂ ਬਲਕਾਰ ਸਿੰਘ ਹੈ ਜੀ ਤੇ ਮੇਰਾ ਡੀਜੇ ਦਾ ਕੰਮ ਹੈ ਭਾਜੀ। ਤੇ ਕੱਲ ਨਾ ਮੈਂ ਜਦੋਂ ਡੀਜੇ ਦਾ ਕੰਮ 9:30 ਵਜੇ ਬੰਦ ਹੋ ਗਿਆ ਤੇ ਬੰਦ ਹੋ ਗਿਆ ਤੇ ਉਸ ਤੋਂ ਬਾਅਦ ਨਾ ਮੈਂ ਬੱਚੇ ਰੱਖੇ ਆ ਜਿੱਦਾਂ ਲੇਬਰ ਵਾਲੇ, ਪੈਸੇ ਲੁੱਟਣ ਵਾਲੇ।
ਕਿੱਥੇ ਕੰਮ ਕਰਨ ਗਏ ਡੀਜੇ ਦਾ ਤੁਸੀਂ?
ਅਸੀਂ ਸੋਢੀ ਰਿਸੋਰਟ 'ਚ ਡੀਜੇ ਲਾਇਆ ਸੀ, ਸੋਢੀ ਜਗਜੀਤ ਪੈਲਸ ਨਹੀਂ ਜਿਹੜਾ ਬ੍ਰਹਮ ਵਾਲਾ, ਉੱਥੋਂ ਡੀਜੇ ਲਾਇਆ ਸੀ ਤੇ ਮਕਸੂਦਪੁਰ ਦੇ ਮੁੰਡੇ ਮੇਰੇ ਨਾਲ ਕੰਮ ਕਰਦੇ ਛੋਟੇ, ਉਹਨਾਂ ਨੂੰ ਮੈਂ ਛੱਡਣ ਜਾ ਰਿਹਾ ਸੀ ਉੱਥੋਂ।
ਕਿੱਥੇ ਛੱਡਣ ਚੱਲੇ?
ਮਕਸੂਦਪੁਰ ਛੱਡਣ ਜਾ ਰਿਹਾ ਸੀ।
ਅੱਛਾ।
ਛੱਡਣ ਜਾ ਰਿਹਾ ਸੀ ਤੇ ਉੱਥੇ ਨਾ ਰਾਹ ਦੇ ਵਿੱਚ ਜਿਹਦੇ ਟਰੈਕਟਰ ਵਾਲੀ ਕੋਠੀ ਹੈ, ਟਰੈਕਟਰ ਵਾਲੀ ਕੋਠੀ ਤੋਂ ਅਗਲੇ ਪਾਸੇ ਮੈਨੂੰ ਨਾ ਦੋ ਮੁੰਡੇ ਪਿੱਛੋਂ ਆਏ, ਉਹਨਾਂ ਨੇ ਮੈਨੂੰ ਰੋਕਿਆ ਤੇ ਮੈਂ ਰੋਕਿਆ ਨਹੀਂ, ਮੈਂ ਮੋਟਰਸਾਈਕਲ ਭਜਾ ਲਿਆ। ਤੇ ਜਦੋਂ ਮੈਂ ਭਜਾਇਆ, ਉਹਨਾਂ ਨੇ ਮੇਰੇ ਪਿੱਛੋਂ ਮੋਟਰਸਾਈਕਲ ਵਿੱਚ ਮਾਰਿਆ। ਮੋਟਰਸਾਈਕਲ ਮਾਰਨ ਤੋਂ ਬਾਅਦ ਮੈਂ ਜਦੋਂ ਥੱਲੇ ਡਿੱਗ ਪਿਆ ਤੇ ਉਹਨਾਂ ਨੇ ਦਾਤ ਮਾਰੇ ਮੇਰੇ ਤੇ ਸਾਰੇ ਮੇਰੇ ਪੈਸੇ ਖੋਹ ਲਏ।
ਉਹ ਜਿਹੜੇ ਕਿੰਨੇ ਨੌਜਵਾਨ ਸੀ ਉਹ?
ਉਹ ਦੋ ਨੌਜਵਾਨ ਸੀ, KTM motorcycle ਸੀ ਤੇ ਮੂੰਹ ਢੱਕੇ ਸੀ ਉਹਨਾਂ ਨੇ, ਮੂੰਹ ਬੰਨੇ ਸੀ ਦੋਨਾਂ ਨੇ।
ਉਹਨਾਂ ਦੇ ਮੂੰਹ ਕੀ ਕਹਿੰਦੇ ਫਿਰ ਤੁਹਾਨੂੰ?
ਤੇ ਉਹ ਮੈਨੂੰ ਕਹਿੰਦੇ ਜੋ ਹੈਗਾ ਕੱਢ ਦੇ। ਮੈਂ ਉਹਨਾਂ ਨਾਲ ਹੱਥੋਂ ਪਾਈ ਹੋਇਆ। ਹੱਥੋਂ ਪਾਈ ਹੋਣ ਤੋਂ ਬਾਅਦ ਜਦੋਂ ਫਿਰ ਉਹਨਾਂ ਨੇ ਮੇਰੇ ਡਾਟ ਮਾਰੇ, ਫਿਰ ਮੈਂ ਥੱਲੇ ਡਿੱਗ ਪਿਆ। ਜਦੋਂ ਮੈਂ ਥੱਲੇ ਡਿੱਗ ਪਿਆ ਤੇ ਉਦੋਂ ਉਹਨਾਂ ਨੇ ਮੇਰੇ ਨਾ ਪਿੱਛੇ ਪੈਸੇ ਬਟੂਆ ਵੀ ਕੱਢ ਲਿਆ। ਬਟੂਏ 'ਚ ਹੀ 18,000 ਰੁਪਈਆ ਤੇ ਦੂਜਾ ਸੀ ਮੇਰਾ 12,000 ਰੁਪਈਆ, ਜਿਹੜੇ ਵੇਲਾਂ ਡੀਜੇ ਤੋਂ ਹੋਈਆਂ ਉਹ 12 30,000 ਰੁਪਈਆ ਮੇਰਾ ਤੇ ਨਾਲ ਇਹ ਮੇਰਾ ਆਧਾਰ ਕਾਰਡ, ਪੈਨ ਕਾਰਡ ਤੇ ਲਾਇਸੈਂਸ ਅਤੇ ਇਹ ਦੋ ATM card ਸੀ HDFC ਦੇ ਇਹ ਤੇ ਨਾਲ ਹੋਰ ਥੋੜ੍ਹੇ ਹੋਰ ਕਾਗਜ਼ ਸੀ ਜਿੱਦਾਂ ਕਾਰਡ ਕੂਡ ਆਪਣੇ ਡੀਜੇ ਦੇ, ਉਹ ਸਾਰੇ ਉਹਨਾਂ ਨੇ ਖੋਹ ਲਏ ਮੇਰੇ ਕੋਲ। ਖੋਹ ਕੇ ਤੇ ਮੇਰੇ ਦਾਤਰ ਮਾਰ ਕੇ ਤੇ ਭੱਜ ਗਏ ਪਿੱਛੋਂ।
ਕਿੱਥੇ ਮਾਰੇ ਦਾਤਰ ਤੁਹਾਡੇ?
ਮੇਰੇ ਕਿੱਥੇ ਮਾਰਿਆ ਜੀ।
ਅੱਛਾ।
ਤੇ ਇੱਥੋਂ ਮੈਨੂੰ ਆਹ ਇੱਕ ਆ ਮੇਰੇ ਸੱਟ ਵੱਜੀ ਹੈ।
ਅੱਛਾ ਅੱਛਾ।
ਇੱਥੇ, ਫਿਰ ਮੇਰੀ ਆ ਕੋਹਣੀ ਤੇ ਵੱਜੀ ਹੈ ਜੀ।
ਤੇ ਪਿੱਛੇ ਮਾਰੇ ਮੇਰੇ ਦਾਤ ਉਹਨਾਂ ਨੇ, ਪੁੱਠੇ ਦਾਤ ਮਾਰੇ ਨੇ ਤੇ ਪਿੱਛੇ ਮੇਰੇ ਪਿੱਛੇ ਪਿੱਠ ਤੇ ਦਾਤ ਮਾਰੇ। ਠੀਕ ਹੈ ਜੀ।
ਪੁਲਿਸ ਨੂੰ ਸੂਚਿਤ ਕੀਤਾ ਇਸ ਸੰਬੰਧੀ?
ਹਾਂਜੀ, ਮੈਂ ਪੁਲਿਸ ਨੂੰ ਦਰਖਾਸਤ ਦਿੱਤੀ ਆ। ਮੈਂ ਪਹਿਲਾਂ ਨਡਾਲੇ ਗਿਆ ਸੀ, ਨਡਾਲੇ ਵਾਲੇ ਕਹਿੰਦੇ ਇੱਥੇ ਨਹੀਂ ਹੋਣੀ, ਫਿਰ ਉੱਥੇ ਬੇਗੋਵਾਲ ਗਿਆ ਮੈਂ, ਬੇਗੋਵਾਲ ਦਰਖਾਸਤ ਦਿੱਤੀ ਹੈ 12 ਵਜੇ ਦੀ ਤੇ ਪੁਲਿਸ ਪ੍ਰਸ਼ਾਸਨ ਕਹਿੰਦੀ ਕੋਈ ਨਹੀਂ, ਅਸੀਂ ਚੱਕ ਲਾਂਗੇ ਤੇ ਅਸੀਂ ਤੁਹਾਡੇ ਨਾਲ ਪੂਰਾ ਸਹਿਯੋਗ ਕਰਾਂਗੇ।
ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਇਹੀ ਕਰਦੇ ਹਾਂ ਵੀ ਮੈਨੂੰ ਇਨਸਾਫ ਦਿੱਤਾ ਜਾਵੇ, ਜੋ ਮੇਰੇ ਨਾਲ ਦੁਰਘਟਨਾ ਹੋਈ ਹੈ ਉਹ ਮੈਨੂੰ ਜਲਦ ਤੋਂ ਜਲਦ ਬੰਦੇ ਲੱਭ ਕੇ ਦਿੱਤੇ ਜਾਣ ਤੇ ਮੇਰੇ ਜਿਹੜੇ ਕਾਗਜ਼ ਨੇ, ਜਿਹਦੇ ਮੇਰੇ ਆਧਾਰ ਕਾਰਡ, ਪੈਨ ਕਾਰਡ, ਲਾਇਸੈਂਸ, ਇਹ ਮੈਨੂੰ ਵਾਪਸ ਕੀਤਾ ਜਾਵੇ ਤੇ ਪੈਸਿਆਂ ਦਾ ਕੋਈ ਨਹੀਂ, ਮੈਨੂੰ ਜਿਹੜੇ ਕਾਗਜ਼ ਮੈਨੂੰ ਜ਼ਿਆਦਾ ਜ਼ਰੂਰੀ ਹੈ ਜੀ। ਪੈਸੇ ਤਾਂ ਚਲੋ ਆਉਂਦੇ ਜਾਂਦੇ ਰਹਿੰਦੇ ਆ, ਪੈਸੇ ਦਾ ਕੋਈ ਨਹੀਂ, ਮੈਨੂੰ ਕਾਗਜ਼ ਜ਼ਿਆਦਾ ਜ਼ਰੂਰੀ ਨੇ।
ਕੀ ਮੰਗ, ਮਤਲਬ ਕੀ ਕਹਿਣਾ ਚਾਹੁੰਦੇ ਜਿਹੜੀਆਂ ਇਹ ਘਟਨਾਵਾਂ ਜਿਹੜੀਆਂ ਇੱਕਦਮ ਵੱਧ ਗਈਆਂ ਨੇ?
ਇਹ ਆਪਾਂ ਕਹਿੰਦੇ ਆ ਵੀ ਜਿਹੜੀ ਨਸ਼ੇ ਨੂੰ ਠੱਲ ਪਾਈ ਜਾਵੇ, ਕਿਉਂਕਿ ਨਸ਼ੇ ਦੇ ਕਰਕੇ ਉਹ ਅਮਲੀ ਸੀ, ਚਿੱਟੇ ਦੇ ਅਮਲੀ ਸੀ। ਜਿੱਥੋਂ ਤੱਕ ਮੇਰਾ ਆਈਡੀਆ ਵਾ, ਉਹ ਰੱਜੇ ਪਏ ਸੀ। ਉਹਨਾਂ ਨੂੰ ਜਿਹੜੇ ਅਮਲੀ ਬੰਦੇ, ਇਹਨਾਂ ਨੂੰ ਆਪਣੀ ਜਾਨ ਦੀ ਪਰਵਾਹ ਨਹੀਂ ਹੁੰਦੀ ਤੇ ਅਗਲੇ ਦੀ ਵੀ ਜਾਨ ਦੀ ਪਰਵਾਹ ਨਹੀਂ ਹੁੰਦੀ। ਇਹਨਾਂ ਨੂੰ ਜੋ ਵੀ ਇਹਨਾਂ ਨੇ ਜੋ ਮਿਲਦਾ ਇਹਨਾਂ ਨੂੰ ਲੁੱਟ ਕੇ ਭੱਜਣ ਦੀ ਕੀਤੀ ਤੇ ਜੇ ਬਾਈ ਚਾਂਸ ਮੇਰੇ ਸਿੱਧੇ ਦਾਤ ਵੱਜ ਜਾਂਦੇ ਤੇ ਮੈਂ ਤੇ ਮਾਰਿਆ ਜਾਣਾ ਸੀ ਨਾ ਜੀ। ਤੇ ਮੈਂ ਚਾਹੁੰਦਾ ਵੀ ਇਸ ਨੂੰ ਠੱਲ ਪਾਈ ਜਾਵੇ, ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ ਨੇ ਇਸ ਦੇ ਉੱਤੇ ਕਾਰਵਾਈ ਕੀਤੀ ਜਾਵੇ ਪੁਲਿਸ ਪ੍ਰਸ਼ਾਸਨ ਵੱਲੋਂ, ਤਾਂ ਜੋ ਗਸ਼ਤ ਕੀਤੀ ਜਾਵੇ। ਕੋਈ ਵੀ ਪੁਲਿਸ ਪ੍ਰਸ਼ਾਸਨ 9 ਵਜੇ ਤੋਂ 9:30 ਵਜੇ ਤੇ 10 ਵਜੇ ਦੇ ਵਿੱਚ ਵਿੱਚ ਕੋਈ ਪੁਲਿਸ ਪ੍ਰਸ਼ਾਸਨ ਗਸ਼ਤ ਨਹੀਂ ਕਰਦਾ ਜੀ।
ਇਹ ਲੁੱਟ ਤੋਂ ਬਾਅਦ ਲੁਟੇਰੇ ਕਿੱਧਰ ਭੱਜੇ ਮੁੜ ਕੇ?
ਲੁੱਟ ਤੋਂ ਬਾਅਦ ਲੁਟੇਰੇ ਵਾਪਸੀ ਫਿਰ ਨਡਾਲੇ ਵੱਲ ਨੂੰ ਭੱਜੇ ਆ ਜੀ, ਬ੍ਰਹਮਵਾਲ ਤੋਂ।
ਅੱਛਾ ਅੱਛਾ।
ਤੇ ਅਸੀਂ ਉਹਨਾਂ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਪਰ ਸਾਡੇ ਕਾਬੂ ਪਤਾ ਨਹੀਂ ਲੱਗਾ ਕਿਸ ਪਾਸੇ ਭੱਜ ਗਏ। ਫਿਰ ਅਸੀਂ ਕੈਮਰੇ ਚੈੱਕ ਕੀਤੇ, ਉਹ ਤੋਂ ਨਡਾਲੇ ਵੱਲ ਨੂੰ ਭੱਜੇ ਆ। ਤੇ ਮੈਂ ਬ੍ਰਹਮਵਾਲ ਗਿਆ ਸੀ, ਬ੍ਰਹਮਵਾਲ ਚਾਰ ਪੰਜਾਂ ਘਰਾਂ ਨੂੰ ਕਿਹਾ ਜੀ ਕੈਮਰੇ ਚੈੱਕ ਕਰਾ ਦਿਓ, ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ। ਉਹ ਕਹਿੰਦੇ ਜੀ ਕੈਮਰਾ ਨਹੀਂ ਚੱਲਦਾ, ਕੋਈ ਕਹਿੰਦਾ ਜੀ ਸਾਡੇ ਲਾਈਵ ਚੱਲਦਾ ਬਸ, ਕਿਸੇ ਨੇ ਕੈਮਰਾ ਚੈੱਕ ਨਹੀਂ ਕਰਾਇਆ ਜੀ। ਇਹ ਮੈਂ ਤਾਂ ਕਹਿੰਦਾ ਵੀ ਪ੍ਰਸ਼ਾਸਨ ਨੂੰ ਤੇ ਜਨਤਾ ਨੂੰ ਵੀ ਜੇ ਇਹੋ ਜਿਹਾ ਕੰਮ ਹੁੰਦਾ ਸਹਿਯੋਗ ਕਰੋ, ਨਾ ਕਿ ਪਿੱਛੇ ਹਟੋ। ਤੁਸੀਂ ਪਿੱਛੇ ਹਟ ਜਾਂਦੇ ਹੋ, ਇਹਦੇ ਵਿੱਚ ਅਗਲੇ ਨੂੰ ਖੁੱਲ੍ਹ ਮਿਲ ਜਾਂਦੀ ਹੈ। ਤੁਸੀਂ ਆਪਣੇ ਕੈਮਰੇ ਨਹੀਂ ਚੈੱਕ ਕਰਾ ਰਹੇ, ਤੁਸੀਂ ਡਰਦੇ ਹੋ ਵੀ ਸ਼ਾਇਦ ਸਾਨੂੰ ਬਾਅਦ 'ਚ ਕੋਈ ਪੁੱਛਗਿੱਛ ਹੋਊਗੀ। ਤੁਹਾਨੂੰ ਕਾਹਦੀ ਪੁੱਛਗਿੱਛ ਹੋਣੀ ਹੈ? ਪੁੱਛਗਿੱਛ ਕਿੱਦਾਂ ਹੋ ਜੂਗੀ ਜਦੋਂ ਆਪਾਂ ਮੋਬਾਈਲ 'ਚ ਵਿੱਚ ਵੀਡੀਓ ਬਣਾ ਲਾਂਗੇ ਤੇ ਉਹਦੇ ਵਿੱਚ ਜਦੋਂ ਚੋਰ ਫੜੇ ਜਾਣਗੇ, ਸਗੋਂ ਉਹ 'ਚ ਤੁਸੀਂ ਪ੍ਰਸ਼ਾਸਨ ਦਾ ਸਾਥ ਦਿਓ। ਤੁਸੀਂ ਪਿੱਛੇ ਭੱਜਦੇ ਹੋ, ਆਪਣੀਆਂ ਜ਼ਿੰਮੇਵਾਰੀਆਂ ਤੋਂ ਪਿੱਛੇ ਨਾ ਭੱਜੋ, ਤਾਂ ਕਿ ਜੇ ਤੁਸੀਂ ਜ਼ਿੰਮੇਵਾਰੀਆਂ ਤੋਂ ਪਿੱਛੇ ਭੱਜੋਗੇ ਤੇ ਆ ਲੁੱਟਾਂ ਖੋਹਾਂ ਵਾਲਿਆਂ ਦਾ ਦਿਲ ਹੋਰ ਵੱਧਦਾ ਜਾਏਗਾ। ਅੱਜ ਮੇਰੇ ਨਾਲ ਹੋਈ ਹੈ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦੀ ਹੈ ਜੀ।